ਪਾਰਟੀ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੁਰਾਣੇ ਸੇਠ ਆ, ਬਹੁਤ ਜੁੜੇ ਹੋਏ ਇਹ ਨਿਤਿਨ ਜੀ ਨੇ।
ਉਹ ਯਾਰ, ਮੇਰਾ ਮਾਈਕ ਕਿੱਦੇ? ਮਾਈਕ ਬੰਦ ਕਰ ਦੇ।
ਆਓ ਜੀ ਲਾਲ ਜੀ, ਆ ਜਾਓ।
ਬਈ ਕਨੈਕਟ ਹੋ ਗਿਆ ਲੱਗਦਾ, ਦੇਖਿਓ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੈ ਸ਼੍ਰੀ ਰਾਮ, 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 ਜੈ ਜੈ ਸ਼੍ਰੀ ਰਾਮ।
ਇਹ ਵੈਦ ਜੀ ਨੇ, ਇਹਨਾਂ ਦਾ ਬਹੁਤ ਜ਼ਿਆਦਾ ਸੋਸ਼ਲ ਸਰਕਲ ਹੈ, ਕੀਰਤਨ ਕਰਦੇ ਆ।
ਸਾਡੇ ਸਾਰਾ ਵੀ ਸਾਡਾ ਹੀ ਹੈ, ਸਾਰਾ ਬਿਲਕੁਲ ਵੀ ਸਾਡਾ ਹੀ ਹੈ।
ਆਓ ਜੀ।
ਜੈ ਕਰੋ ਵੀਰ ਬਜਰੰਗ,
ਹਰ ਹਰ ਮਹਾਦੇਵ,
ਸਿਆਪਤੀ ਰਾਮਚੰਦਰ ਭਗਵਾਨ ਕੀ
ਜੈ।
ਬੀਬਾ ਜੀ ਕੋ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਬੀਬਾ ਜੀ ਕੋ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਸ ਤੇ ਤਸਵੀਰਾਂ।
ਉਹ ਦੇਖੀ।
ਕਿਰਪਾ ਤੁਹਾਡੀ ਜੀ।
ਕੱਲ ਵੈਸੇ ਭਾਈ ਸਾਹਿਬ ਦੱਸ ਗਏ ਸੀ, ਕਹਿੰਦੇ ਆਉਣਗੇ ਉਹ।
ਆਜੋ ਗੁਰਪ੍ਰੀਤ ਜੀ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ, ਹਰ ਹਰ।
ਸੈਮਾ ਸਾਹਿਬ, ਪਰਲੇ ਪਾਸੇ ਹੋ ਜਾਓ।
ਜੈਕਾਰਾ ਵੀਰ ਬਜਰੰਗੇ।
ਪੰਡਤ ਜੀ, ਇੱਥੇ ਇੱਥੇ ਇੱਥੇ।
ਸਾਹਮਣੇ ਦੇਖਿਓ ਬਾਊ ਜੀ।
ਲਓ ਜੀ, ਇਧਰ ਨੂੰ ਬਾਬੇ ਕਨੇ, ਬਾਬੇ ਦਾ ਆਸ਼ੀਰਵਾਦ ਲਓ। ਲੈ। ਲਓ ਜੀ, ਲਓ ਜੀ, ਲਓ। ਹੈਂ? ਇੱਧਰ ਆ ਜੀ, ਫੋਟੋ ਇੱਧਰ ਆ ਜੀ।
ਕਪਿਲ ਭਾਈ, ਆਓ ਜੀ।
ਸਾਡੇ ਨਾਲ ਹੀ।
ਇਧਰੋਂ ਇਧਰੋਂ ਲੈ ਕੇ ਆਇਓ ਭਾਜੀ। ਇੱਧਰ ਕਿੱਦਾਂ ਨਾ ਪਹਿਲਾਂ ਬੀਜੇਪੀ ਵਾਲਾ, ਹਾਂ, ਤੇ ਇੱਧਰ ਇੱਧਰੋਂ ਹੀ ਲੈ ਕੇ ਆਇਓ, ਬਾਕੀ ਉਧਰੋਂ ਦੋ ਜਣੇ।
ਤੁਸੀਂ ਸਾਰੇ ਇੱਧਰ ਆ ਜਾਓ।
ਤੁਸੀਂ ਪਰਲੇ ਪਾਸੇ ਆਈਓ, ਇੱਧਰ ਆ ਜਾਓ, ਹਨਾ।
ਬੀਜੇਪੀ ਜੁਆਇਨ ਕਰਨ ਤੋਂ ਬਾਅਦ ਅ, ਗੁਰਪ੍ਰੀਤ ਸਿੰਘ ਮਲੂਕਾ ਤੇ ਉਹਨਾਂ ਦੀ ਧਰਮ ਪਤਨੀ ਪਰਮਪਾਲ ਕੌਰ ਮਲੂਕਾ ਅ, ਸ਼੍ਰੀ ਹਨੂੰਮਾਨ ਮੰਦਿਰ
ਇਧਰੋਂ ਬਾਊ ਜੀ, ਇਧਰੋਂ।
ਪੋਸਟ ਆਫਿਸ ਬਾਜ਼ਾਰ ਬਠਿੰਡਾ ਵਿੱਚ ਨਤਮਸਤਕ ਹੋਣ ਆਏ ਆ ਤਮਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਆ ਜਾਓ, ਇੱਥੇ ਦੇਖ ਲਓ।
ਬੋਲੋ ਸਿਆਪਤੀ ਰਾਮਚੰਦਰ ਮਹਾਰਾਜ ਕੀ
ਜੈ। ਆ ਜਾਓ
ਜੀ।
ਚਲੋ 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 ਚਲੋ।
ਜੈ।
ਮੈਮ ਕਿੱਥੇ ਨੇ?
ਸ਼ਾਂਤ ਨੂੰ ਥੜੀ ਤੇ ਹੋ ਜਾ।
ਹਾਂਜੀ। खाटू नरेश की जय, हारे के सहारे की जय, नीले घोड़े सवारे की जय।
ਇਧਰ ਲਓ ਪੜੀ, ਇਧਰ ਹੀ ਲੈ ਲਓ।
ਆ ਕਪੜਾ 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 ਇੱਧਰ ਆ ਤੁਸੀਂ ਪਿੱਛੇ।
ਹਾਂ ਜੀ।
ਤੁਸੀਂ ਦੇਖ ਰਹੇ ਹੋ ਵੱਖ ਵੱਖ ਮੰਦਰ ਦੇ ਵਿੱਚ ਪਰਿਕਰਮਾ ਕਰਦੇ ਮਲੂਕਾ, ਗੁਰਪ੍ਰੀਤ ਸਿੰਘ ਮਲੂਕਾ,
ਪਿੱਛੇ।
ਮਲੂਕਾ।
ਆ ਗਿਆ, ਆ ਗਿਆ।
ਪਿੱਛੇ ਆ ਜਾਓ।
ਐਸਾ ਕਿਹਾ ਤੁਸੀਂ?
ਜੈਕਾਰਾ ਸ਼ੇਰਾਂ ਵਾਲੀ ਮਾਈ ਦਾ।
ਆਹ ਮੈਂ ਕੱਢੀ।
ਸਰਬ ਮੰਗਲ ਮਾਂਗਲੇ ਸ਼ਿਵੇ ਸਰਬਾਰਥ ਸਾਧਿਕੇ ਸ਼ਰਣੇ ਤ੍ਰਿੰਬਕੇ ਗੌਰੀ ਨਾਰਾਇਣੀ ਨਮੋਸਤੁਤੇ।
ਲਾਈਵ ਚ ਨਹੀਂ ਆਉਂਦਾ। ਸ਼ਾਰਟ ਲੰਬੇ ਤੋਂ ਜਿੰਨ ਮਰਜ਼ੀ ਲੈ ਲਈ ਜਾਣਾ, ਉਹ ਸ਼ਾਰਟ ਲੋਕ ਯਾਰ ਲਾਸਟ ਤੇ
ਮੰਦਰ ਮੋੜ ਕਰ।
ਅੱਛਾ।
ਓ ਸ਼ੰਕਰ ਭਗਵਾਨ ਕੀ
ਜੈ। ਹਰ ਹਰ।
ਇਹ ਆਪਣਾ ਮੇਨ ਹੈ ਜੀ, ਜਿੱਥੋਂ ਸਾਰਾ ਮੰਦਿਰ ਬਣਿਆ। ਇਧਰ ਆਓ, ਇਧਰ ਆਓ।
ਇੱਧਰ ਆ ਜੀ।
ਇਹ ਆਪਣਾ ਜੀ ਪਹਿਲਾਂ ਇਕੱਲੇ ਇਹੀ ਸੀ ਸਵੈੰਭੂ ਮੂਰਤੀਆਂ ਜੀ, ਭੈਰਵ ਤੇ ਹਨੂੰਮਾਨ ਜੀ ਇਕੱਠੇ ਪੰਜਾਬ ਦੇ। ਇੱਥੇ ਕੋਈ ਅਘੋਰੀ ਸੀਗੇ, ਇਹਨਾਂ ਨੇ ਸਾਰੀ ਇਹਨਾਂ ਦੇ ਕੀਤਾ ਪੂਜਾ ਪਾਠ, ਇਸ ਪਰ ਸਾਰਾ ਬਣਿਆ। ਇਹ ਸਵੈੰਭੂ ਮੂਰਤੀਆਂ ਜੀ, ਸਾਨੂੰ ਵੀ ਪਤਾ, ਸਾਡੀ ਸੱਤਵੀਂ ਪੀੜ੍ਹੀ ਹੈ। ਸਾਨੂੰ ਸਾਡੇ ਪਰਿਵਾਰ ਨੂੰ ਦੋ ਸੌ ਸਾਲ ਹੋ ਗਏ, ਉਸ ਤੋਂ ਪਹਿਲਾਂ ਦਾ ਹੀ ਹੈ। ਹਾਂ, ਇਹ ਭੈਰਵ ਤੇ ਹਨੂੰਮਾਨ ਜੀ ਇਕੱਠੇ ਹੈ ਜੀ। ਉਹ ਆ ਸ਼ਨੀਵਾਰ ਹੈ ਜੋ ਮਤਲਬ ਕਿ ਇਹਨਾਂ ਦਾ ਮੇਨ ਹੁੰਦਾ ਹੈ। ਜੈ ਕਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਸ਼ੰਕਰ ਲਿਖ ਲਾ ਦੇ। ਹਾਂਜੀ ਹਾਂਜੀ। ਜੈ। ਆਇਆ ਮੰਦਰ ਆਇਆ। ਬਸ ਆਈ ਨਹੀਂ ਨਹੀਂ। ਆ ਇੱਧਰ ਆ, ਇੱਧਰ ਹੀ ਆ। ਜੈ ਕਰਾ ਵੀਰ ਬਜਰੰਗੀ। ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਕ੍ਰਿਸ਼ਨ ਜੀ ਦਾ। ਬੋਲੋ ਰਾਧਾ ਰਾਣੀ ਕੀ ਜੈ।
ਲక్ష్ਮੀ ਨਾਰਾਇਣ ਜੀ।
ਸਾਡੇ ਸਿੱਧ ਪੀਠ ਹੈ ਜੀ ਸ਼ਾਮ ਬਾਬਾ ਸਾਡੇ ਦੂਰੋਂ ਦੂਰੋਂ, ਸਭ ਤੋਂ ਪ੍ਰਾਚੀਨ ਹੈ ਖਾਟੂ ਸ਼ਾਮ ਜੀ। ਅੱਜ ਬਹੁਤ ਮਾਨਤਾ ਹੈ। ਬਾਬੇ ਦੀ ਕਿਰਪਾ, ਹਨੂੰਮਾਨ ਜੀ ਦੋਨਾਂ ਦੀ ਥੋੜ੍ਹਾ ਆਸ਼ੀਰਵਾਦ ਹੈ ਤੇ ਹੁਣ ਜਦੋਂ ਆਓ ਤਾਂ ਜਿੱਤ ਦਾ ਸਹਿਰਾ ਬੀਜੇਪੀ ਦੇ ਹੱਥ 'ਚ ਹੋਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਹਾਰੇ ਕੇ ਸਹਾਰੇ ਕੀ ਜੈ, ਪਿਆਰੇ ਕੀ ਜੈ।
ਹਾਂ,
ਇੱਕ ਇੱਥੇ ਕਰ ਲਈ, ਇੱਥੇ ਕਰ ਲਈ।
ਜਾਓ, ਦਿੱਕਤ ਕੀ ਹੈ?
ਨਹੀਂ, ਦਿੱਕਤ ਕੋਈ ਨਹੀਂ, ਬਸ ਫੋਨ ਕਰ ਲਾਂਗੇ।
ਬੋਲੋ ਬੋਲੋ, ਜਦੋਂ ਕਹੋ ਆ ਜਾਓ।
ਮਨੋਜ ਵੀਰੇ, ਫੋਟੋ
ਸਾਢੇ ਚੌਵੀ ਘੰਟੇ ਸਰਵਿਸ ਹੈ। ਨਹੀਂ, ਕੱਲ ਤੇ ਰੱਖ ਲਈ ਫਿਰ ਉਹਨਾਂ ਦਾ।
ਕੋਈ ਪੁੱਛ ਕੇ ਰੱਖ
ਸਾਢੇ ਚੌਵੀ ਘੰਟੇ ਸਰਵਿਸ, ਅਸੀਂ ਛੱਬੀ ਘੰਟੇ ਨਹੀਂ ਹੋਣਾ।
ਇੱਥੇ ਹੋ ਜਾਂਦੇ ਨਾ ਸਾਰੇ।
ਅਸੀਂ ਛੱਬੀ ਘੰਟੇ ਸਰਵਿਸ ਲਾ
ਬਾਹਰ ਨਾਲੇ ਵਾਈਟ ਹੋ ਜਾਂਦੀ ਬਾਹਰ ਜੀ।
ਠੀਕ ਹੈ, ਤੇ ਕਰਨੇ ਫਿਰ ਬਾਕੀ।
ਮੈਡਮ ਜਿਹੜੇ
ਚੌੜੇ ਹੋਏ ਸਾਰੇ।
ਆਉਂਦੇ ਆਉਂਦੇ ਆਉਂਦੇ, ਉਹ ਬਾਹਰ ਖੜੇ ਬੜੇ ਪਿੱਛੇ ਨੂੰ ਹੋ ਜੀ ਭੈਣੇ, ਪਿੱਛੇ ਨੂੰ ਆਈ ਹੋ ਜੀ,
ਕਰ ਲਓ, ਕਰ ਲਓ।
ਪਿੱਛੇ ਹੋ ਜਾਓ ਥੋੜਾ ਪਿੱਛੇ ਨੂੰ, ਪਿੱਛੇ ਨੂੰ ਜੀ, ਉਧਰ ਨੂੰ, ਉਧਰ।
ਇਹ ਹੋਰ ਹੋ ਜਾ।
ਠੀਕ ਹੈ, ਚਲੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਖੋਲੋ ਜੀ, ਖੋਲੋ ਜੀ, ਖੋਲੋ ਜੀ। ਪਕੜਾ ਮੇਰਾ
ਖੋਲੇ ਮਾਰੇ, ਖੋਲੇ ਖੋਲੇ।
हमको डरने की क्या बात है।
ਬਹੁਤ ਜੀ ਨਮਸਕਾਰ ਜੀ, ਜਨਮ ਦੀਆਂ ਬਹੁਤ ਬਹੁਤ ਵਧਾਈਆਂ।
ਅੱਜ ਵਾਹ ਬਈ ਵਾਹ,
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਆਓ ਜੀ।
ਆਇਓ ਰੇ ਜੀ।
ਅ, ਮੈਂ ਅੰਦਰ ਜਾ ਰਿਹਾ। ਹਾਂ ਹਾਂ। ਸੁਰਿੰਦਰ ਵੈਦ ਜੀ, ਆਪਣੇ ਸੁਰਿੰਦਰ ਵੈਦ ਜੀ ਕਿੱਥੇ ਗਏ?
ਮੂਹਰੋਂ ਪਾਸੇ ਨਾਲ ਫੋਟੋ ਆ ਜਾਓ ਯਾਰ।
ਬਈ ਥੋੜੇ ਸਾਈਡ ਤੇ ਹੋ ਜਾ। ਫੋਨ ਕਰ ਲਈ ਬਈ, ਆਪਣਾ ਕੀ ਨਾਮ ਹੈ?
ਅੰਦਰ ਅੰਦਰ ਚੱਲ ਚੱਲਿਓ। ਤਾਂ ਅੱਜ ਅਸੀਂ ਮੌਜੂਦ ਹਾਂ ਪ੍ਰਾਚੀਨ ਸੰਕਟ ਮੋਚਨ ਹਨੂਮਾਨ ਮੰਦਿਰ, ਅ, ਬੰਗਲੇ ਧਰਮਸ਼ਾਲਾ, ਪੋਸਟ ਆਫਿਸ ਬਾਜ਼ਾਰ, ਬਠਿੰਡਾ। ਇੱਥੇ ਜਿਹੜੇ ਹਾਲ ਹੀ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਤੇ ਉਹਨਾਂ ਦੀ ਧਰਮ ਪਤਨੀ ਪਰਮਪਾਲ ਕੌਰ ਮਲੂਕਾ ਨੇ ਅ, ਅਕਾਲੀ ਦਲ ਤੋਂ ਬੀਜੇਪੀ ਜੁਆਇਨ ਕੀਤਾ ਹੈ। ਤਾਂ ਇੱਥੇ ਇਸ ਮੰਦਿਰ ਦੇ ਵਿੱਚ ਅੱਜ ਨਤਮਸਤਕ ਹੋਣ ਆਏ ਸੀ, ਆਸ਼ੀਰਵਾਦ ਲੈਣ ਆਏ ਸੀ ਸੰਕਟ ਮੋਚਨ ਸ਼੍ਰੀ ਹਨੂਮਾਨ ਮੰਦਿਰ ਦੇ ਵਿੱਚ, ਕਿਉਂਕਿ ਲਗਭਗ ਟਿਕਟ ਬੀਜੇਪੀ ਵੱਲੋਂ ਬਠਿੰਡਾ ਤੋਂ ਅ, ਮੈਡਮ ਗੁਰਪ੍ਰੀਤ ਕੌਰ ਮਲੂਕਾ ਦੀ ਬਠਿੰਡਾ ਤੋਂ ਕਲੀਅਰ ਹੈ। ਤਾਂ ਸੋ ਆਸ਼ੀਰਵਾਦ ਲੈਣ ਆਏ ਸੀ ਮੰਦਿਰ ਦੇ ਵਿੱਚ। ਆਉਂਦਿਆਂ ਗੱਲਬਾਤ ਵੀ ਕਰਦੇ ਆ ਮੈਡਮ ਦੇ ਨਾਲ। ਨਾ ਨਾ ਦੋਨਾਂ ਦੀ ਵਾਈਡ ਐਂਗਲ, ਵਾਈਡ ਐਂਗਲ ਤੇ ਇਸ ਅੰਦਰ ਕੀ ਹੁਣ ਬਾਹਰ ਵਾਈਟ ਕਰਾਂਗੇ, ਬਾਹਰ ਅੱਗੇ ਕਿਸੇ ਹੋਰ ਦੀ ਕਰਾ ਦੇ, ਹੋਰ ਦੀ ਕਰਾ ਦੇ।
ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਜੀ।
ਮੁਬਾਰਕਾਂ ਜੀ, ਹੈਪੀ ਬਰਥਡੇ ਜੀ, ਹੈਪੀ ਬਰਥਡੇ।
ਪੂਰਾ ਕਹਿ ਕਹਿ ਕੇ ਕਰੀ ਹੈ। ਤੁਸੀਂ ਬਰਾਬਰ ਆਓ।
ਆ ਗਏ, ਆ ਗਏ।
ਆ ਗਿਆ
ਆ ਗਿਆ।
ਵਿੱਕੀ ਲੈ ਆਤੇ ਪਾਸੇ। ਚਿਹਰਾ ਇਧਰ, ਚਿਹਰਾ ਇਧਰ, ਚਿਹਰਾ
ਇੱਧਰ ਆ ਜਾਓ।
ਜੈ ਜੈ।
ਕੀ ਪਤਾ ਆਈ ਪਤਾ ਨਹੀਂ।
ਨਾਲ ਹੀ ਨਾਲ ਹੀ ਵਾਲੀ।
ਹਾਂ ਮੈਡਮ, ਆਜ ਕਰੀਏ।
ਠੀਕ ਹੈ।
ਹੋ ਗਿਆ।
ਗੁਰਪ੍ਰੀਤ ਜੀ, ਬੀਜੇਪੀ ਸ਼ਾਮਿਲ ਹੋਏ ਹੋ ਤੁਸੀਂ ਅ, ਦੋਨੋਂ ਜਣੇ ਮੀਆਂ ਬੀਬੀ, ਤੇ ਪਰਿਵਾਰ ਦੇ ਵਿੱਚ ਕੀ ਇਸ ਵੇਲੇ ਹਾਲਾਤ ਨੇ?
ਸਭ ਤੋਂ ਪਹਿਲਾਂ ਤਾਂ ਜੀ ਅੱਜ ਵਿਸਾਖੀ ਦਾ ਸ਼ੁਭ ਦਿਹਾੜਾ ਹੈ, ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇਹੀ ਦੁਆ ਬੇਨਤੀ ਕਰਦਾ ਕਿ ਹਰ ਪਰਿਵਾਰ ਦੇ ਵਿਹੜੇ ਸਦਾ ਖੁਸ਼ੀਆਂ ਦੇ ਖੇੜੇ ਰਹਿਣ, ਹਰ ਬੱਚੇ ਦੇ ਸਿਰ ਤੇ ਸਦਾ ਖੁਸ਼ੀਆਂ ਦੇ ਬੱਦਲ ਮੰਡਰਾਉਂਦੇ ਰਹਿਣ। ਸਾਡੇ ਪੰਜਾਬ ਦੇ ਵਿੱਚ ਹਮੇਸ਼ਾ ਖੁਸ਼ੀਆਂ ਦੀ ਜਿਹੜੀ ਬਰਸਾਤ ਹੈ ਉਹ ਹੁੰਦੀ ਰਹੇ। ਸੋ ਜਿੱਥੋਂ ਤੱਕ ਬੀਜੇਪੀ ਦੀ ਜੁਆਇਨਿੰਗ ਦਾ ਸਵਾਲ ਹੈ, ਮੈਂ ਪਿਛਲੇ ਸਮੇਂ ਤੋਂ ਦੇਖ ਰਿਹਾ ਬੀਜੇਪੀ ਦੀ ਕਾਰਗੁਜ਼ਾਰੀ, ਮਾਨਯੋਗ ਪੀਐਮ ਦੀ ਕਾਰਗੁਜ਼ਾਰੀ ਔਰ ਸਾਰੀ ਲੀਡਰਸ਼ਿਪ ਦੀ ਕਾਰਗੁਜ਼ਾਰੀ ਦੇਸ਼ ਨੂੰ ਤਰੱਕੀ ਵੱਲ ਲਿਜਾਣ ਦੀ, ਮਜ਼ਬੂਤੀ ਵੱਲ ਲੈ ਕੇ ਜਾਣ ਦੀ ਔਰ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਣ ਦੀ, ਅਮਨ ਸ਼ਾਂਤੀ ਹਰ ਸੂਬੇ ਦੇ ਵਿੱਚ ਕਾਇਮ ਰੱਖਣ ਦੀ। ਸੋ ਡਿਵੈਲਪਮੈਂਟ ਦੇ ਨਾਲ ਨਾਲ ਜਿਹੜੀਆਂ ਹੋਰ ਜ਼ਿੰਮੇਵਾਰੀਆਂ ਹੁੰਦੀਆਂ, ਉਹ ਬਹੁਤ ਬੜੀ ਅੱਛੇ ਤਰੀਕੇ ਦੇ ਨਾਲ ਨਿਭਾਈਆਂ ਔਰ ਜਿੱਥੇ ਜ਼ਰੂਰਤ ਸੀ ਸਟੇਟ ਦੇ ਵਿੱਚ, ਜਿਵੇਂ ਯੂਪੀ ਵਰਗੇ ਸਟੇਟ ਸੀਗੇ, ਉਹਨਾਂ ਦੇ ਵਿੱਚ ਲਾਅ ਐਂਡ ਆਰਡਰ the situation ਜਿਹੜੀ ਪਹਿਲਾਂ ਠੀਕ ਨਹੀਂ ਸੀ ਔਰ ਉਧਰ ਕੋਈ ਜਾਣਾ ਰਹਿਣਾ ਵੀ ਪਸੰਦ ਨਹੀਂ ਸੀ ਕਰਦਾ, ਜਿਸ ਤਰ੍ਹਾਂ ਹੁਣ ਅ, ਪੰਜਾਬ ਦੇ ਹਾਲਾਤ ਹੋਏ ਨੇ, ਉਹ ਠੀਕ ਕਰਕੇ ਅੱਜ ਦੇਖੋ ਤੁਸੀਂ ਇੰਨਾ ਵਧੀਆ ਯੂਪੀ ਦਾ ਮਾਹੌਲ ਬਣਾਇਆ ਕਿ ਉੱਥੇ ਅ, ਹੁਣ ਇਨਵੈਸਟਮੈਂਟ ਈਵਨ ਆਪਣੇ ਵਾਲੇ ਪਾਸੋਂ ਵੀ, ਹੋਰ ਪਾਸੋਂ ਵੀ ਜਾ ਰਹੀ ਹੈ। ਸੋ ਇਹੋ ਹੀ ਇੱਕ ਵਧੀਆ ਗੁੱਡ ਗਵਰਨੈਂਸ ਹੁੰਦੀ ਹੈ ਜ- ਜਿਹੜੀ ਆਪਾਂ ਦੇ ਸਕਦੇ ਹਾਂ ਲੋਕਾਂ ਨੂੰ ਕਿ ਉਹਨਾਂ ਨੂੰ ਕਿਸੇ ਦਾ ਕੋਈ ਭੈ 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 ਨਾ ਹੋਵੇ, ਕਿਸੇ ਦਾ ਖੌਫ ਨਾ ਹੋਵੇ, ਵਧੀਆ ਆਪਦਾ ਅਮਨ ਸ਼ਾਂਤੀ ਦੇ ਨਾਲ ਰਹਿਣ, ਆਪਦਾ ਕੰਮਕਾਰ ਕਰ ਸਕਣ, ਆਪਣੇ ਪਰਿਵਾਰਾਂ ਨੂੰ ਵਧੀਆ ਚ- ਚਲਾ ਸਕਣ। ਔਰ ਇਸ ਕਰਕੇ ਜਿਹੜੀ ਇਹ ਜ਼ਿੰਮੇਵਾਰੀ ਹੈ ਵਧੀਆ ਤਰੀਕੇ ਦੇ ਨਾਲ ਕੋਈ ਨਿਭਾ ਸਕਦਾ ਤਾਂ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਔਰ ਇਹ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਧ ਤੇ ਲਿਖਿਆ ਹੋਇਆ ਵੀ ਜਿਹੜੀ ਆਉਣ ਵਾਲੀ ਸਰਕਾਰ ਆ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ, ਇਹਦੇ 'ਚ ਵੀ ਭਾਰਤੀ ਜਨਤਾ ਪਾਰਟੀ ਦੀ ਤੇ ਉੱਥੋਂ ਦੀ ਸਹਿਯੋਗੀ ਪਾਰਟੀਆਂ ਦੀ ਬਣਨੀ ਹੈ। ਔਰ ਇਹਦੇ ਆਉਣ ਵਾਲੇ ਸਮੇਂ 'ਚ ਹੋਰ ਬਹੁਤ ਵਧੀਆ ਏਜੰਡਾ, ਚੋਣ ਮਨੋਰਥ ਪੱਤਰ ਜਾਰੀ ਹੋਣਾ ਹੈ ਔਰ ਹਰ ਵਰਗ ਦੀ ਭਲਾਈ ਦੇ ਲਈ, ਹਰ ਸਟੇਟਸ ਤੇ ਜਿੰਨਾ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਪ੍ਰੋਬਲਮਸ ਆ ਉਹਨਾਂ ਨੂੰ ਦੂਰ ਕਰਨ ਵਾਸਤੇ, ਹਰ ਬੱਚੇ ਦੀ ਖੁਸ਼ਹਾਲੀ ਵਾਸਤੇ, ਹਰ ਦੇਸ਼ ਦੀ ਜਿਹੜੀ ਹੈ ਤਰੱਕੀ ਤੇ ਖੁਸ਼ਹਾਲੀ ਵਾਸਤੇ, ਜਨ ਕਲਿਆਣ ਵਾਸਤੇ। ਸੋ ਇਸ ਕਰਕੇ ਸਾਨੂੰ ਹਮੇਸ਼ਾ ਜੇ ਆਪਾਂ ਇੱਕ ਵਧੀਆ ਸੋਚ ਰੱਖਦੇ ਹਾਂ ਤੇ ਸਾਨੂੰ ਉਹ ਸਾਥ ਦੇਣਾ ਚਾਹੀਦਾ ਉਸ ਇਨਸਾਨ ਦਾ, ਉਸ ਜਥੇਬੰਦੀ ਦਾ, ਉਸ ਪਾਰਟੀ ਦਾ ਜਿਹੜਾ ਹਮੇਸ਼ਾ ਇਹ ਸੋਚਦਾ ਕਿ ਸਾਡਾ ਦੇਸ਼ ਕਿਵੇਂ ਅੱਗੇ ਜਾ ਸਕਦਾ, ਸਾਡਾ ਦੇਸ਼ ਕਿਵੇਂ ਸੁਰੱਖਿਅਤ ਰਹਿ ਸਕਦਾ, ਦੇਸ਼ ਮਜ਼ਬੂਤੀ ਵੱਲ ਕਿਵੇਂ ਜਾ ਸਕਦਾ ਔਰ ਹਰ ਜਿਹੜਾ ਵਰਗ ਹੈ ਉਹ ਦੇਸ਼ ਦੇ ਵਿੱਚ ਉਹ ਕਿਵੇਂ ਅਮਨ ਸ਼ਾਂਤੀ ਤੇ ਖੁਸ਼ਹਾਲੀ ਦੇ ਨਾਲ ਰਹਿ ਸਕਦਾ। ਸੋ ਇਸ ਕਰਕੇ ਅਸੀਂ ਇਹ ਫੈਸਲਾ ਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਾਰਟੀ ਜ਼ਿੰਮੇਵਾਰੀ ਦੇਗੀ ਉਹਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਔਰ ਅੱਜ ਜਿੰਨਾ ਸਹਿਯੋਗ ਮਿਲਿਆ, ਬਹੁਤ ਪਿਆਰ ਦਿੱਤਾ ਬਠਿੰਡਾ ਸਮੂਹ ਨਗਰ ਨਿਵਾਸੀਆਂ ਨੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਮੈਂ ਜਿਨ੍ਹਾਂ ਦੇ ਨਾਲ ਸਾਰੀ ਸਤਿਕਾਰਯੋਗ ਸੱਜਣਾ ਦਾ, ਸਿੰਗਲਾ ਸਾਹਿਬ ਦਾ ਜੋ ਸਵੇਰ ਤੋਂ ਸਾਡੇ ਨਾਲ ਨੇ ਅੱਜ, ਔਰ ਬਾਕੀ ਵੀ ਸਾਰੇ ਅਹੁਦੇਦਾਰ ਸਾਹਿਬਾਨ ਦਾ ਔਰ ਬਾਕੀ ਸੰਸਥਾਵਾਂ ਦੇ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ ਦਾ, ਜਿਨ੍ਹਾਂ ਨੇ ਬਹੁਤ ਪਿਆਰ ਸਹਿਯੋਗ ਦਿੱਤਾ, ਤਹਿ ਦਿਲੋਂ ਧੰਨਵਾਦ ਜੀ।
ਟਿਕਟ ਦੇ ਲਈ ਕੋਈ ਗੱਲਬਾਤ ਹੋਈ ਹੈ ਤੁਹਾਡੀ?
ਦੇਖੋ, ਇਹ ਫੈਸਲਾ ਜਿਹੜਾ ਪਾਰਟੀ ਦਾ ਹੁੰਦਾ ਜੀ, ਇੱਕ ਵਾਰੀ ਆਪਾਂ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ ਆਪਾਂ ਪਾਰਟੀ ਜੁਆਇਨ ਕੀਤੀ ਹੈ ਔਰ ਉਸ ਤੋਂ ਬਾਅਦ ਪਾਰਟੀ ਨੇ ਫੈਸਲਾ ਕਰਨਾ ਵੀ ਕਿਵੇਂ, ਕਿੱਥੇ ਕਿਹੜੀ ਜ਼ਿੰਮੇਵਾਰੀ ਦੇਣੀ ਹੈ ਤੇ ਜੋ ਉਹਦਾ ਫੈਸਲਾ ਹੋਊਗਾ ਉਹ ਅਸੀਂ ਸਿਰੇ ਮੱਥੇ ਪ੍ਰਵਾਨ ਕਰਾਂਗੇ, ਆਪਣੀ ਡਿਊਟੀ ਬਾਖੂਬੀ ਨਿਭਾਵਾਂਗੇ।
ਅੱਛਾ ਜੀ, ਟਿਕਟ ਮਿਲਦੇ ਆ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਦੋਂ ਕਿਸਾਨ ਪੂਰੀ ਤਰ੍ਹਾਂ ਨਾਲ ਵਿਰੋਧ ਕਰ ਰਹੇ ਨੇ, ਕਿਵੇਂ ਹੋਏਗਾ ਸੰਭਵ?
ਚੈਲੰਜ ਨਹੀਂ ਲੱਗਦਾ ਜੀ?
ਵੇਖੋ, ਜਿਹੜੀ ਗੱਲ ਅਸੀਂ ਤਾਂ ਆਪ ਵੀ ਖੁਦ ਕਿਸਾਨ ਹਾਂ, ਕੋਈ ਐਸੀ ਗੱਲ ਨਹੀਂ ਹੈਗੀ ਕੋਈ ਜਿਹੜੀ ਕੋਈ ਅਸੀਂ ਕੋਈ ਕਿਸੇ ਚੀਜ਼ ਦਾ ਵਿਰੋਧ ਕਰ ਰਹੇ ਹਾਂ ਵੀ ਹਾਂ, ਜਾਂ ਕੋਈ ਉਹਨਾਂ ਦੀ ਮੰਗ ਨੂੰ ਜੇ ਕੋਈ ਗੱਲ ਹੈ ਕਿ ਉਹਨੂੰ ਅਸੀਂ ਕਹਿ ਰਹੇ ਹਾਂ ਵੀ ਇਹ ਉਹ ਜਾਇਜ਼ ਨਹੀਂ। ਸਗੋਂ ਅਸੀਂ ਤਾਂ ਇੱਕ ਅੱਛੇ ਵਕੀਲ ਦੇ ਤੌਰ ਤੇ ਜਿਹੜੇ ਇਹ ਵੀ ਚਾਹੇ ਮਸਲੇ ਨੇ ਫਾਰਮਰਸ ਦੇ ਨੇ, ਚਾਹੇ ਹੋਰ ਵੀ ਪੰਜਾਬ ਦੇ ਇਸ਼ੂ ਨੇ, ਉਹਨਾਂ ਨੂੰ ਉੱਥੇ ਰੱਖਾਂਗੇ ਔਰ ਉਹਨਾਂ ਦੀ ਹੱਲ ਕਰਨ ਦੀ ਹਰ ਸੰਭਵ ਅਸੰਭਵ ਯਤਨ ਕਰਾਂਗੇ। ਔਰ ਸਭ ਨੂੰ ਹੀ ਅਸੀਂ ਇਹ ਭਰੋਸਾ ਦਿਵਾਉਂਦੇ ਹਾਂ ਕਿ ਕਿਸੇ ਗੱਲ ਦਾ ਫਿਕਰ ਕਰਨ ਦੀ ਜ਼ਰੂਰਤ ਨਹੀਂ, ਨਿਸ਼ਚਿੰਤ ਹੋ ਜਾਓ ਔਰ ਜੋ ਪੰਜਾਬ ਦੀਆਂ ਸਮੱਸਿਆਵਾਂ ਅਸੀਂ ਉਹਨੂੰ ਬਾਖੂਬੀ ਨਿਪਟਾਉਣ ਦੇ ਵਿੱਚ ਅਹਿਮ ਰੋਲ ਜਿਹੜਾ ਉਹ ਅਦਾ ਕਰਾਂਗੇ।
ਸਿਕੰਦਰ ਮਲੂਕਾ ਜੀ ਦਾ ਕੀ ਫੈਸਲਾ ਹੋਏਗਾ ਉਹਨਾਂ ਦਾ?
ਦੇਖੋ ਜੀ, ਜਿਹੜੀ ਪੋਲਿਟਿਕਸ ਹੈ ਜਾਂ ਕੋਈ ਵੀ ਨਾਗਰਿਕ ਹੈ ਉਹਦਾ ਅਧਿਕਾਰ ਹੈ ਨਾ ਵੀ ਕੋਈ ਕਿਸ ਤਰ੍ਹਾਂ ਕੀ ਕਰਨਾ ਹੈ, ਵੋਟ ਕਿਹਨੂੰ ਦੇਣੀ ਹੈ, ਕਿਵੇਂ ਆਰਗੇਨਾਈਜੇਸ਼ਨ ਦੇ ਨਾਲ ਜੁੜਨਾ ਹੈ, ਕਿਹੜੀ ਪਾਰਟੀ ਦੇ ਨਾਲ ਰਹਿਣਾ। ਤੇ ਕੋਈ ਗੱਲ ਨਹੀਂ, ਜੋ ਅ, ਉਹਨਾਂ ਦਾ ਫੈਸਲਾ ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਭ ਚੰਗਾ ਹੋਊਗਾ। ਬਾਕੀ ਅ, ਤੁਸੀਂ ਜ਼ਿਆਦਾ ਅ, ਅੱਛਾ ਹੋਏਗਾ ਕਿ ਤੁਸੀਂ ਉਹਨਾਂ ਤੋਂ ਵੀ ਪੁੱਛ ਸਕਦੇ ਆ ਇਹ ਗੱਲ।
ਕਿਉਂਕਿ ਗੋਲਮੋਲ ਜਵਾਬ ਹੈ। ਕੱਲ ਅਸੀਂ ਮਲੂਕਾ ਸਾਹਿਬ ਨੂੰ ਪੁੱਛਿਆ ਸੀ, ਉਹਨਾਂ ਦਾ ਵੀ ਗੋਲਮੋਲ ਜਵਾਬ ਸੀ, ਤੁਹਾਡਾ ਵੀ ਗੋਲਮੋਲ ਜਵਾਬ ਹੈ। ਕਲੀਅਰ ਜਵਾਬ ਕੀ ਹੈ ਵੀ ਉਹ
ਨਹੀਂ, ਦੂਜੇ ਬਾਰੇ ਤਾਂ ਦੂਜੇ ਬਾਰੇ
ਪਰਿਵਾਰ ਤਾਂ ਇੱਕੋ ਹੀ
ਨਹੀਂ, ਉਹ
ਤਾਂ ਉਹ ਤਾਂ ਜੇ
ਹੈ।
ਅਕਾਲੀ ਦਲ ਚ ਰਹਿਣਗੇ ਇਹ- ਇਹ-
ਤਾਂ ਹੁਣ ਮੈਨੂੰ ਤੁਸੀਂ ਸਿੰਗਲਾ ਸਾਹਿਬ ਬਾਰੇ ਪੁੱਛੋ ਤਾਂ ਮੈਂ ਦੱਸ ਸਕਦਾ ਵੀ ਹਾਂ ਜੀ ਹਾਂ, ਕੱਲ੍ਹ ਦੀ ਡਿਊਟੀ ਆ, ਸ਼ਾਮ ਨੂੰ ਕਰਨਾ ਜੀ ਆ। ਜਿਹੜੇ ਹੁਣ ਇਨਸਾਨ ਮੇਰੇ ਨਾਲ ਹੀ ਮੇਰੇ ਕੋਲੇ ਨਹੀਂ, ਉਹ ਤਾਂ ਉਹੀ ਦੱਸ ਸਕਦੇ ਨਾ ਜੀ।
ਚਲੋ ਇੰਨਾ ਦੱਸ ਸਕਦੇ ਹੋ ਪਰਿਵਾਰ 'ਚ ਸਭ ਠੀਕ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ ਠੀਕ ਆ। ਅਸੀਂ ਸਭ ਦਾ ਸਤਿਕਾਰ ਕਰਦੇ, ਉਹਨਾਂ ਦਾ ਵੀ ਕਰਦੇ, ਉਹ ਵੀ ਸਾਨੂੰ ਬਹੁਤ ਪਿਆਰ ਕਰਦੇ ਆ ਔਰ ਕੋਈ ਐਸੀ ਗੱਲ, ਸਭ ਵਧੀਆ।
ਅਹ ਤੇ ਮ- ਮਲੂਕਾ ਸਾਹਿਬ ਵੱਖ ਵੱਖ।
मैडम मैडम, जब से बीजेपी में शामिल हुई, लगातार चर्चा बनी हुई है कि बठिंडा लोकसभा सीट से आपका नाम चल रहा है। एक तरफ हरसिमरत कौर बादल, दूसरी तरफ अमृता वड़िंग, राजा वड़िंग की वाइफ, उनकी चर्चा हो रही है, तीसरी तरफ आपकी चर्चा हो रही है। क्या कहना है?
देखो, टिकट का फाइनल फैसला तो पार्टी के हाथ में है, लेकिन काफ़ी मुझे उम्मीद लगती है कि टिकट मुझे मिलेगी, क्योंकि जो यहाँ बीजेपी के लीडर्स साहबान हैं, सबने मेरे लिए मेरे ठीक फीडबैक दी है, उन्होंने जनता से भी फीडबैक ली है और वो जो रिजल्ट उसके हैं वो ठीक आए हैं, तो मुझे लगता है कि मुझे टिकट मिलेगी।
मैडम, आपके फादर इन लॉ कल कह रहे थे कि मैंने तो बच्चों को मना करा, मैंने कहा पर बच्चे नहीं माने, बीजेपी की तरफ चले। तो अब क्या वो भी बीजेपी में शामिल होंगे जैसे इशारा कर?
उनके बारे में उनको पता है, उनके बारे में उनको पता है। हम आ, आ, क्योंकि फर्स्ट टाइम मैं पार्टी ज्वाइन कर रही थी तो मैंने बेस्ट पार्टी ज्वाइन कर ली।
कुछ कहना चाहोगे? अगर जैसे उन्होंने कहा भी मैंने मना करा था, उसके बाद?
उन्होंने मना करा था, मैं मानती हूँ उन्होंने मना करा था। नेचुरली जो जिस पार्टी में होता है उसी पार्टी में ले जाने की कोशिश करता है, लेकिन मैं क्योंकि फर्स्ट टाइम पार्टी ज्वाइन कर रही हूँ तो मैंने तो बेस्ट पार्टी देख के ही ज्वाइन करनी थी।
तो प्रचार अब आप, आपके हक में करेंगे या फिर अकाली दल के हक में?
उनको पता, जो वो करेंगे हमें मंजूर है।
ਓਕੇ ਜੀ, ਓਕੇ, thank you.
ਕੀ ਹਾਲ ਹੈ ਜੀ? ਠੀਕ ਹੋ?
ਤਾਂ ਇਹ ਸੀ ਅ, ਸਿਕੰਦਰ ਅ, ਸਿੰਘ ਮਲੂਕਾ ਦੇ ਨੂੰਹ ਅ, ਬੀਬੀ ਪਰਮਪਾਲ ਕੌਰ ਮਲੂਕਾ ਤੇ ਉਹਨਾਂ ਦੇ ਸੁਪੁੱਤਰ ਗੁਰਪ੍ਰੀਤ ਮਲੂਕਾ, ਜਿਨ੍ਹਾਂ ਨੇ ਤਮਾਮ ਗੱਲਾਂ ਕੀਤੀਆਂ ਕਿ ਟਿਕਟ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੇ ਟਿਕਟ ਸਾਨੂੰ ਮਿਲੀ ਤਾਂ ਅਸੀਂ ਅ, ਪੂਰੀ ਤਨ ਦੇ ਇਮਾਨਦਾਰੀ ਦੇ ਨਾਲ, ਤਨਦੇਹੀ ਨਾਲ ਇਹ ਡਿਊਟੀ ਨੂੰ ਨਿਭਾਵਾਂਗੇ। ਜਿੱਥੇ ਪਾਰਟੀ ਡਿਊਟੀ ਲਗਾਊਗੀ ਉੱਥੇ। ਬਾਕੀ ਕਿਸਾਨਾਂ ਬਾਰੇ ਵੀ ਗੱਲ ਕੀਤੀ, ਕਿਸਾਨ ਕਹਿੰਦੇ ਸਾਡੇ ਭਰਾ ਨੇ ਤੇ ਅਸੀਂ ਉਹਨਾਂ ਦਾ ਜਿਹੜੇ ਵੀ ਮੁੱਦਾ ਹੋਇਆ, ਜੋ ਵੀ ਇਹਨਾਂ ਦਾ ਅ, ਪਾਰਟੀ ਤੱਕ ਉਹਨਾਂ ਦੀ ਗੱਲ ਪਹੁੰਚਾਵਾਂਗੇ। ਤਾਂ ਦੇਖਦੇ ਹਾਂ ਕਿ ਅੱਗੇ ਕੀ ਸੀਨ ਬਣਦਾ ਟਿਕਟ ਦਾ ਤੇ ਅੱਗੇ ਇੱਕ, ਕਿਉਂਕਿ ਪੰਜਾਬ ਦੇ ਵਿੱਚ ਚੈਲੰਜ ਹੈ, ਕਿਸਾਨ ਅ, ਇੱਕ ਜਿਹੜਾ ਹੈਗੇ ਆ ਉਹ ਬੀਜੇਪੀ ਦੇ ਵਿਰੋਧ ਦੇ ਵਿੱਚ ਪੂਰੀ ਤਰ੍ਹਾਂ ਕੰਧ ਬਣ ਕੇ ਖੜੇ ਆ ਤੇ ਦੂਜੇ ਪਾਸੇ ਇੱਕ ਜੇ ਟਿਕਟ ਮਿਲਦੀ ਆ ਤਾਂ ਇੱਕ ਚੈਲੰਜ ਹੋਊਗਾ
ਉਹ ਵਾਲਾ
ਕਿ ਟਿਕਟ ਜਿੱਤ ਕੇ ਬੀਜੇਪੀ ਦੀ ਝੋਲੀ ਵਿੱਚ ਪਾਉਣੀ। ਤਾਂ ਦੇਖਦੇ ਹਾਂ, ਕੋਈ ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਮੈਂ ਦੇਵ ਕਰਨ, ਜੈ ਹਿੰਦ, ਜੈ ਭਾਰਤ।
ਔਰ ਜੇ ਤੁਸੀਂ ਨਹੀਂ ਲੈਂਦੇ ਫੇਲ ਹੋ।
ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv. ਜੈ ਹਿੰਦ, ਜੈ ਭਾਰਤ। ਜੀ
ਚੱਲ ਰਹੇ।
ਇਹਨੂੰ ਮੈਂ ਇਹ ਵੀ ਕਹਿਤੀ।
ਲਾਈਵ ਚੱਲ ਰਿਹਾ ਹੈਗਾ। ਕੀ ਕਹਿਣਾ ਚਾਹੋਗੇ ਅੱਜ ਦੇ ਹੁਣ ਜਿਵੇਂ ਮਲੂਕਾ ਸਾਹਿਬ ਨੇ ਸ਼ਾਮਿਲ ਹੋਏ ਆ ਤੇ ਇਸ ਮੌਕੇ ਤੇ?
ਮਲੂਕਾ ਸਾਹਿਬ ਨੂੰ ਜੀ ਆਇਆਂ ਨੂੰ। ਸਾਡਾ ਪਰਿਵਾਰ, ਸਾਡਾ ਕੁਨਬਾ ਬਹੁਤ ਵੱਡਾ ਹੋ ਗਿਆ। ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਹੋ ਰਹੀ ਹੈ। ਇਹਦੀ ਵਿਚਾਰਧਾਰਾ ਨੂੰ ਦੇਖਦੇ ਹੋਏ ਲੋਕ ਜੁਆਇਨ ਕਰ ਰਹੇ ਨੇ, ਕਿਉਂਕਿ ਜੋ ਇਹਨਾਂ ਪਾਰਟੀ ਨੇ ਕਿਹਾ ਉਹੀ ਕੰਮ ਕੀਤਾ। ਚਾਹੇ ਉਹ ਰਾਮ ਮੰਦਿਰ ਦਾ ਨਿਰਮਾਣ ਸੀ, ਚਾਹੇ ਉਹ ਸੀ ਏ ਏ ਦਾ ਕਾਨੂੰਨ ਸੀ, ਚਾਹੇ ਧਾਰਾ ਤਿੰਨ ਸੌ ਸੱਤਰ ਸੀ, ਜਿਹੜੇ ਵੀ ਕੰਮ ਕੀਤੇ ਉਹ ਦੇਸ਼ ਹਿੱਤ 'ਚ ਕੀਤੇ। ਔਰ ਅੱਜ ਸਾਡਾ ਦੇਸ਼ ਵਿਸ਼ਵ ਦੀ ਪੰਜਵੀਂ ਅਰਥ ਵਿਵਸਥਾ ਬਣਨ ਜਾ ਰਿਹਾ ਹੈ ਔਰ ਨਿਸ਼ਾਨਾ ਅਗਲੇ ਪੰਜ ਸਾਲ ਦੇ ਵਿੱਚ ਤੀਜੀ ਅਰਥ ਵਿਵਸਥਾ ਬਣੇਗਾ। ਕਾਨੂੰਨ ਦੇਸ਼ ਦੇ ਵਿੱਚ ਬਹੁਤ ਕੰਮ ਹੋਣ ਵਾਲੇ ਨੇ। ਸਾਨੂੰ ਅਬ ਕੀ ਬਾਰ ਜੇ ਚਾਰ ਸੌ ਸੱਤ ਸੀਟਾਂ ਆ ਗਈਆਂ ਤਾਂ ਦੇਸ਼ ਵਿੱਚ ਇਹੋ ਜਿਹੇ ਕਾਨੂੰਨ ਬਣਨਗੇ, ਇੱਥੋਂ ਤੱਕ ਹਿੰਦੂ ਰਾਸ਼ਟਰ ਵੀ ਬਣ ਸਕਦਾ ਹੈ ਔਰ ਐਨ ਆਰ ਸੀ ਕਾਨੂੰਨ ਲਾਗੂ ਹੋ ਸਕਦਾ ਹੈ, ਜਿਹੜਾ ਕਿ ਹਰੇਕ ਦੇ- ਦੇਸ਼ ਵਾਸੀ ਨੂੰ ਰਜਿਸਟਰ ਮਿਲੂਗਾ, ਇੱਕ ਸਰਟੀਫਿਕੇਟ ਮਿਲੂਗਾ ਐਨ ਆਰ ਸੀ ਦਾ। ਘੁਸਪੈਠੀ ਜਿਹੜੇ ਹੈਗੇ ਨੇ ਉਹਨੂੰ ਬਾਹਰ ਕੱਢਿਆ ਜਾਊਗਾ। ਵਨ ਨੇਸ਼ਨ ਵਨ ਇਲੈਕਸ਼ਨ ਦਾ ਰੂਲ ਵੀ ਆਉਣ ਵਾਲਾ ਹੈ, ਪਾਪੂਲੇਸ਼ਨ ਕੰਟਰੋਲ ਬਿੱਲ ਵੀ ਆਏਗਾ। ਬਹੁਤ ਹੋਣ ਵਾਲੇ ਕੰਮ ਨੇ। ਤਾਂ ਮੈਂ ਅਸੀਂ ਇਹੀ ਇੱਛਾਵਾਂ ਨਾਲ ਲੱਗੇ ਹੋਏ ਹਾਂ ਸਵੇਰ ਤੋਂ ਸ਼ਾਮ ਤੱਕ ਮਲੂਕਾ ਸਾਹਿਬ ਨਾਲ ਔਰ ਸੰਪੂਰਨ ਬੀਜੇਪੀ ਦੀ ਕਮੇਟੀ ਨਾਲ, ਔਰ ਅਸੀਂ ਚਾਹੁੰਦੇ ਹਾਂ ਕਿ ਇਹ ਬਹੁਮਤ ਪ੍ਰਾਪਤ ਹੋਵੇ, ਇਸ ਮਾਲਵੇ ਦੀ ਸੀਟ ਜਿੱਤ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਵੇ। ਇਹ ਜਿੱਤ ਜਿਹੜੀ ਹੈਗੀ ਹੈ ਦੇਸ਼ ਦੇ ਵਿਕਾਸ ਲਈ ਹੈ, ਸਨਾਤਨ ਧਰਮ ਦੇ ਪ੍ਰਚਾਰ ਲਈ ਹੈ ਔਰ ਸਭ ਸਮਾਜ ਦੇ ਸੁੱਖ ਸ਼ਾਂਤੀ ਲਈ ਹੈ। ਇੰਨਾ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ।
ਮੈਂ ਉਹ ਮੁੰਡਾ ਵੀਡੀਓ ਬਣਾ ਦੂਗਾ।
ਕਿਹੜਾ?
ਆਓ ਜੀ।